ਕਿੱਥੇ ਚੱਲੀਆਂ ਸੀ? ਸੰਤਾਂ ਦੇ ਚੱਲੀਆਂ ਸੇਵਾ ਕਰਨ। ਫੇਰ ਜਦੋਂ ਸੇਵਾ ਚੱਲ ਪੈਂਦੀ ਆ, ਫੇਰ ਤੁਸੀਂ ਗਲਤ ਮਲਤ ਬਿਆਨ ਦੇਣੇ ਸ਼ੁਰੂ ਕਰ ਦਿੰਦੀਆਂ। ਪਹਿਲਾਂ ਤੁਹਾਨੂੰ ਪੈ ਜੇ ਪਲੇਗ, ਪਹਿਲਾਂ ਕਿਉਂ ਨਹੀਂ ਬੋਲਦੀਆਂ? ਇੱਕ ਵਾਰ ਸਾਧ ਨੇ ਮੇਰੇ ਸਾਲੇ ਨੇ ਅੱਖ ਕੌੜੀ ਕੀਤੀ ਆ, ਮਾਰੋ ਥੱਪੜ ਮੇਰੇ ਸਾਲੇ ਦੇ, ਝਾਕੀ ਜਾਵੇ ਹੈ। ਅੱਜ ਤੁਸੀਂ ਬਹਿ ਜਾਂਦੀਆਂ ਸਪੀਕਰਾਂ ਦੇ ਉੱਤੇ, ਮੈਨੂੰ ਐ ਕਿਹਾ, ਮੈਨੂੰ ਚੁੰਡੀ ਵੱਢੀ, ਮੈਨੂੰ ਸਿਰ ਕੁੱਟਣ ਨੂੰ ਕਿਹਾ। ਭੈਣ ਦਾ ਉਹਨੂੰ ਸਿਰ ਕੁੱਟ ਨਹੀਂ ਸਕਦਾ, ਕਿਉਂ ਕੁੱਟ ਨਹੀਂ ਸਕਦੇ? ਹਾਂਜੀ ਹਾਂਜੀ, ਹੁਣ ਕੁੱਟੇ ਜਾਂਦਾ ਜਾਣਦੇ ਹੈ। ਤੁਹਾਡੇ ਚ ਕਸੂਰ ਆ। ਆਪਣੇ ਪਤੀਆਂ ਦੀ ਸੇਵਾ ਕਰੋ, ਆਪਣੇ ਸੱਸ ਸਹੁਰੇ ਦੀ ਸੇਵਾ ਕਰੋ, ਰੱਬ ਤੁਹਾਨੂੰ ਇਹਨਾਂ ਚੋਂ ਮਿਲੂਗਾ। ਸਾਡੇ ਤੋਂ ਤੁਹਾਨੂੰ ਰੱਬ ਕੋਈ ਨਹੀਂ ਮਿਲਣਾ ਹੈ। ਉਹੋ ਜਿਹੇ ਮੇਰੇ ਸਾਲੇ ਸਾਧ ਹੋ ਗਏ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ।